ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡਾ ਸਵਾਗਤ ਕਰਦੇ ਹਾਂ ਆਪਣੇ YouTube channel 'ਚ Joint Family Vlogs 'ਚ। ਅੱਜ ਤੁਹਾਡੇ ਨਾਲ ਅਸੀਂ ਰੈਸਪੀ ਸ਼ੇਅਰ ਕਰਾਂਗੇ ਮੂਲੀਆਂ ਦੀ ਭੁਰਜੀ। ਤੁਸੀਂ ਆਹ ਵੇਖੋ ਜੀ, ਅਸੀਂ ਹੁਣੇ ਮੂਲੀਆਂ ਪਹਿਲਾਂ ਆਪਾਂ ਛਿੱਲਣੀਆਂ ਵਾ ਤੇ ਮੁੜ ਕੇ ਇਹਨਾਂ ਨੂੰ ਧੋਣਾ ਤੇ ਮੁੜ ਕੇ ਇਹਨਾਂ ਨੂੰ ਬਿਲੀ ਕਸ਼ ਕਰਨਾ ਵਾ। ਵੇਖੋ ਜੀ, ਪਨੀਰ ਦੀਆਂ ਭੁਰਜੀਆਂ ਤੇ ਸਾਰੇ ਜਣਿਆਂ ਨੇ ਖਾਧੀਆਂ, ਪਰ ਅੱਜ ਨਹੀਂ ਕਿਹਾ ਮੂਲੀਆਂ ਦੀ ਭੁਰਜੀ ਕੋਈ ਕਿਸੇ ਨੇ ਬਣਾਈ ਹੋਊਗੀ। ਸਾਡੇ ਨਾਲ ਬਣੇ ਰਹੋ, ਵੇਖੋ ਰੈਸਪੀ ਅਸੀਂ ਕਿੱਦਾਂ ਬਣਾਉਂਦੇ ਆ। ਬਹੁਤ ਈਜੀ ਤਰੀਕੇ ਨਾਲ ਅਸੀਂ ਬਣਾਵਾਂਗੇ, ਸਾਡੇ ਨਾਲ ਬਣੇ ਰਹੋ ਐਂਡ ਤੱਕ।
ਭੁਰਜੀ ਬਣ ਜੂਗੀ ਛੇ ਛੇਤੀ। ਪਤਾ ਕੀ, ਅੱਜ ਤੇ ਹਨੇਰਾ ਹੀ ਬਹੁਤ ਹੋ ਗਿਆ ਵਾ। ਆ ਅੱਜ ਲੇਟ ਹੋ ਗਏ ਆਪਾਂ, ਪਤਾ ਨੀ ਕੀ ਇੰਨਾ, ਨਾਲੇ ਸਿਆਲੀ ਦਿਨ ਹੁਣ ਆਉਂਦੇ ਜਾਂਦੇ ਨਾ, ਤੇ ਦਿਨ ਛੋਟੇ ਹੋ ਗਏ, ਉਹਦਾ ਕਰਕੇ ਨਾ ਬਹੁਤ ਹਨੇਰਾ ਹੋ ਜਾਂਦਾ ਵਾ।
ਲੇਟ ਹੋ ਗਏ ਨਾ ਆਪਾਂ, ਦਿਨ ਛੋਟੇ ਹੋ ਗਏ ਆ। ਕੋਈ ਨਹੀਂ, ਕੱਲ ਤੋਂ ਨਾ ਟਾਈਮ ਨਾਲ ਕਰਿਆ ਕਰਾਂਗੇ।
ਪੰਜ ਕੁ ਵਜੇ ਲੱਗ ਜਿਆ ਕਰੀਏ ਤੇ ਫੇਰ ਆਪਣਾ ਕੰਮ ਸੂਤਰ ਆ।
ਹਾਂਜੀ।
ਹਾਂ, ਅਜੇ ਸਿੰਮਾ ਵੀ ਨਹੀਂ ਉੱਠਿਆ, ਉਸ ਵੇ ਸੁੱਤੀ ਆ, ਉਹਨੇ ਸਵੇਰੇ ਸਕੂਲ ਜਾਣ ਲੱਗਿਆ ਉੱਠ ਕੇ ਤੇ ਵੇਖੀ ਕਿੰਨਾ ਰੋਣਾ ਹੀ ਹੁਣ।
ਹਾਂ,
ਤੇ ਆਟਾ ਗੁੱਝਾ ਵਾ ਕਿ ਨਹੀਂ ਗੁੱਝਾ?
ਨਹੀਂ, ਅਜੇ ਗੁੰਨਣਾ ਆਟਾ ਤੇ ਮੂਲੀਆਂ ਰਗੜ ਕੇ ਫੇਰ ਗੁੰਨਦੇ ਆ।
ਅਜੇ ਬਹੁਤਾ ਹੀ ਹਨੇਰਾ ਹੋ ਗਿਆ ਤੇ ਤੜਕਾ ਵੀ ਕੱਟਣਾ ਅਜੇ।
ਕੋਈ ਨਹੀਂ, ਬਸ ਹੁਣ ਮੈਂ ਮੂਲੀਆਂ ਰਗੜ ਲਾਂ ਤੇ ਪਿਆਜ਼ ਛਿੱਲ ਕੇ ਤੇ
ਇਹਦੇ ਵਿੱਚ ਆਪਾਂ ਨੋਰਮਲ ਚੀਜ਼ਾਂ ਪਾਉਣੀਆਂ ਚ ਆਪਾਂ ਕਿਹੜਾ ਜ਼ਿਆਦਾ ਪਾਉਣਾ?
ਨਹੀਂ, ਇਹਦੇ 'ਚ ਪਿਆਜ਼ ਤੇ ਬਸ ਮਿਰਚਾਂ ਤੇ ਟਮਾਟਰ ਹੀ ਪਾਉਣਾ।
ਹਾਂ, ਅਦਰਕ ਨਹੀਂ ਨਾ ਪਾਉਣਾ, ਨਾ ਲਸਣ ਹੀ ਪਾਉਣਾ।
ਅਦਰਕ ਲਸਣ ਨਹੀਂ ਪਾਉਣਾ ਇਹਦੇ 'ਚ।
ਹਾਂ, ਪਿਆਜ਼ ਫੜ ਲਿਆ ਉੱਥੋਂ,
ਕਿੰਨੇ ਕੁ ਲਿਆਉਣੇ ਜੇ ਮਾਤਾ?
ਚਾਰ ਪੰਜ ਲੈ ਆ, ਬੜੇ ਆ।
ਚਾਰ ਪੰਜ ਵਾਧੂ ਆ। ਲੈ ਆਉਣਾ, ਲੈ ਆਉਣਾ।
ਹਾਂ, ਵਾਧੂ ਆ, ਥੋੜ੍ਹੀਆਂ ਮੂਲੀਆਂ ਆਪਣੀਆਂ, ਨਾਲੇ ਆਪਾਂ ਇੰਨਾ ਨਹੀਂ ਨਾ ਜ਼ਿਆਦਾ ਪਾਉਣਾ ਸਮਾਨ ਵਿੱਚ, ਨੋਰਮਲ ਜਿਹੀਆਂ ਬਣਾਉਣੀਆਂ ਵਾ।
ਚਲੋ ਠੀਕ ਹੈ, ਲੈ ਆਉਣਾ।
ਹਾਂ, ਜਾ ਲੈ ਆ ਚਾਰ ਪੰਜ। ਹੁਣ ਅਸੀਂ ਕੜਾਹੀ ਧਰਤੀ ਆ ਤੇ ਇਹਦੇ ਥੋੜੀ ਵਿੱਚ ਪਾਣੀ ਸੁੱਕ ਜਾਂਦਾ, ਫਿਰ ਅਸੀਂ ਰਿਫਾਈਂਡ ਪਾਉਣਾ ਥੋੜਾ ਜਿਹਾ ਇਹਦੇ ਵਿੱਚ, ਤੇ ਉਧਰ ਸਾਡਾ ਪਿਆਜ਼ ਪਾਏ ਆ ਤੇ ਰੈਡੀ ਹੋ ਰਹੇ ਨੇ ਉਹ, ਤੇ ਫਿਰ ਅਸੀਂ ਤੜਕਾ ਲਾ ਕੇ ਫਿਰ ਤੁਹਾਨੂੰ ਜੋ ਵੀ ਰੈਸਪੀ ਤੁਹਾਨੂੰ ਦੱਸਦੇ ਹਾਂ।
ਹੁਣ ਅਸੀਂ ਲੱਗੇ ਮੂਲੀਆਂ ਨੂੰ ਤੜਕਾ ਲਾਉਣ। ਬਿਲਕੁਲ ਸਿੰਪਲ ਤਰੀਕੇ ਨਾਲ ਮੂਲੀਆਂ ਬਣਾਵਾਂਗੇ। ਇਹਦੇ ਵਿੱਚ ਸਿਰਫ ਆਪਾਂ ਪਾਵਾਂਗੇ ਪਿਆਜ਼। ਪਹਿਲਾਂ ਪਾਇਆ ਆਪਾਂ ਜੀਰਾ ਤੇ ਹੁਣ ਪਾਵਾਂਗੇ ਪਿਆਜ਼।
ਜੀਰਾ
ਉਸ ਤੋਂ ਬਾਅਦ ਪਿਆਜ਼ ਭੁੰਨ ਕੇ ਫਿਰ ਆਪਾਂ ਪਾਵਾਂਗੇ ਹਰੀਆਂ ਮਿਰਚਾਂ। ਬਸ ਸਿੰਪਲ ਤਰੀਕੇ ਨਾਲ ਮੂਲੀਆਂ ਬਣਾਉਣੀਆਂ, ਕੋਈ ਜ਼ਿਆਦਾ ਕੁਛ ਨਹੀਂ ਪਾਉਣਾ। ਨਾ ਆਪਾਂ ਇਹਦੇ ਵਿੱਚ ਪਾਇਆ ਅਦਰਕ ਤੇ ਨਾ ਆਪਾਂ ਇਹਦੇ ਵਿੱਚ ਪਾਇਆ ਲਸਣ। ਹੁਣ ਇੰਨੀਆਂ ਕੁ ਆਪਾਂ ਮਿਰਚਾਂ ਪਾਤੀਆਂ, ਬਾਕੀ ਸਾਰਾ ਕੁਝ ਪਾਉਂਦੇ ਤੁਹਾਨੂੰ ਦੱਸਦੇ ਨਾਲ ਨਾਲ।
ਹੁਣ ਇਹ ਥੋੜਾ ਰੈੱਡ ਹੋ ਚੁੱਕਾ ਵਾ, ਇਹਦੇ ਵਿੱਚ ਹੁਣ ਅਸੀਂ ਨਮਕ ਪਾਵਾਂਗੇ।
ਇੱਕ ਚਮਚਾ ਨਮਕ ਦਾ,
ਇੱਕ ਨਮਕ ਦਾ ਚਮਚ ਪਾਇਆ, ਅੱਧਾ ਚਮਚ ਮਸਾਲੇ ਦਾ ਤੇ ਇੱਕ ਚਮਚ ਹਲਦੀ ਦਾ।
ਅੱਧਾ ਚਮਚ ਮਸਾਲੇ ਦਾ, ਇੱਕ ਹਲਦੀ ਦਾ।
ਬਸ ਅਸੀਂ ਇਹ ਕੁਝ ਪਾਵਾਂਗੇ। ਫਿਰ ਹੁਣ ਅਸੀਂ ਮੂਲੀਆਂ ਪਾਵਾਂਗੇ ਵਿੱਚ।
ਹੁਣ ਪਾਵਾਂਗੇ ਮੂਲੀਆਂ ਨਿਚੋੜ ਕੇ।
ਮੂਲੀਆਂ ਉਹਨਾਂ ਦਾ ਪਾਣੀ ਨਿਚੋੜ ਕੇ ਉਹ ਪਾਵਾਂਗੇ ਵਿੱਚ।
ਉਧਰ ਖਾ
ਚਲੋ ਪਾ ਦਿਓ ਹੁਣ ਇਹਦੇ ਵਿੱਚ। ਬਸ ਇਹ ਦਸ ਮਿੰਟ ਤੱਕ ਇਹ ਸਬਜ਼ੀ ਰੈਡੀ ਹੋ ਜਾਣੀ ਹੈ। ਸਿਰਫ ਦਸ ਪੰਦਰਾਂ ਮਿੰਟ ਲੱਗਦੇ ਸਬਜ਼ੀ ਬਣਨ 'ਚ, ਜ਼ਿਆਦਾ ਚਿਰ ਨਹੀਂ ਲੱਗਦਾ। ਸਾਡੇ ਖਾਂਦੇ ਇਹੋ ਆ, ਦੂਜੀ ਖਾਂਦੇ ਨੀ ਗੇ ਕੱਟ ਕੱਟੀ ਵਾਲੀ। ਤੇ ਇਹ ਵੀ ਤੁਸੀਂ ਵੀ ਬਣਾ ਕੇ ਘਰ ਦੇਖਿਓ, ਬਹੁਤ ਸਵਾਦ ਬਣਦੀ, ਬਹੁਤ ਟੇਸਟੀ ਬਣਦੀ ਆ। ਆਪਾਂ ਤਾਂ ਵੈਸੇ ਇੱਦਾਂ ਮੂਲੀ ਨਾਲ ਇਸ ਤਰ੍ਹਾਂ ਰਗੜ ਕੇ ਮੂਲੀ ਕੱਦੂਕਸ਼ ਕਰਕੇ ਰੋਟੀ ਬਣਾਉਂਦੇ ਆ, ਪਰ ਅਸੀਂ ਸਬਜ਼ੀ ਬਣਾਉਂਦੇ ਆ। ਤੁਸੀਂ ਸਬਜ਼ੀ ਦੀ ਵੀ ਰੋਟੀ ਬਣਾ ਲਈਦੀ ਆ, ਪਰ ਤੁਸੀਂ ਸਬਜ਼ੀ ਇਸ ਤਰ੍ਹਾਂ ਬਣਾ ਕੇ ਦੇਖਿਓ ਨਾਲ ਦਹੀਂ ਲੈ ਕੇ, ਤੇ ਬਹੁਤ ਟੇਸਟੀ ਲੱਗੇਗੀ।
ਸਬਜ਼ੀ ਦੀ ਵੀ ਰੋਟੀ ਬਣਾ ਲਈਦੀ ਆ ਬਾਅਦ।
ਫਾਈਨਲੀ ਤੁਸੀਂ ਦੇਖ ਲਿਆ ਕਿ ਸਬਜ਼ੀ ਰੈਡੀ ਹੋ ਗਈ ਆ। ਤੇ ਜੇ ਇਦਾਂ ਦੀਆਂ ਹੋਰ ਮਤਲਬ ਸਵਾਦ ਸਵਾਦ ਡਿਸ਼ਿਜ਼, ਸਵਾਦ ਸਵਾਦ ਸਬਜ਼ੀਆਂ, ਅਲੱਗ-ਅਲੱਗ ਚੀਜ਼ਾਂ ਦੇ ਵਲੌਗ ਵੇਖਣਾ ਚਾਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਔਨ ਕਰ ਲਓ, ਸ਼ੇਅਰ ਕਰੋ, ਕਮੈਂਟ ਬਾਕਸ 'ਚ ਦੱਸਿਓ ਕਿ ਨੈਕਸਟ ਵਲੌਗ ਕਿਹੜੀ ਕੁਕਿੰਗ ਵਾਲਾ ਚਾਹੀਦਾ ਤੁਹਾਨੂੰ ਜਾਂ ਕਿਸ ਹੋਰ ਚੀਜ਼ ਤੇ ਚਾਹੀਦਾ, ਸਾਨੂੰ ਦੱਸਿਓ ਜ਼ਰੂਰ। ਉਸ ਹਿਸਾਬ ਨਾਲ ਅਸੀਂ ਤੁਹਾਡੇ ਲਈ ਵਲੌਗ ਲੈ ਕੇ ਆਵਾਂਗੇ। ਸੋ ਬੈਲ ਆਈਕਨ ਦਬਾ ਦਿਓ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ।
ਪਲੇਟ ਸਾਡੀ ਰੈਡੀ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਇੱਥੇ ਹੀ ਮੂਲੀਆਂ ਦੀ ਭੁਰਜੀ ਬਣਾਈ ਆ, ਦਹੀਂ ਸੀ ਤੇ ਅਸੀਂ ਥੋੜਾ ਜਿਹਾ ਦੁੱਧ ਵੀ ਪਾਇਆ ਵਾ, ਤੇ ਇੱਥੇ ਆਲੂ ਮਟਰ ਦੀ ਸਬਜ਼ੀ ਤੇ ਨਾਲ ਸਾਡੇ ਫੁਲਕੇ, ਤੇ ਪਲੇਟ ਰੈਡੀ ਹੋ ਗਈ ਹੈ। ਤੇ ਹੁਣ ਅਸੀਂ ਰਾਤ ਦੀ ਰੋਟੀ ਖਾਵਾਂਗੇ। ਤੁਸੀਂ ਵੀ ਖਾਓ, ਅਸੀਂ ਵੀ ਖਾਣ ਲੱਗੇ ਹਾਂ।